ਤੇ ਪੰਜਾਬ ਸਰਕਾਰ ਜਲਦੀ ਸਮਝ ਲੂਗੀ, ਨਹੀਂ ਤੇ ਠੀਕ ਹੈ, ਨਹੀਂ ਤੇ ਫਿਰ ਅੰਦੋਲਨ ਦਾ ਸੇਕ ਝੱਲਣ ਨੂੰ ਤਿਆਰ ਰਹੇ, ਫਿਰ ਦੇਖਾਂਗੇ ਕੀ।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪ੍ਰੈਸ ਵਾਰਤਾ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਕਿਸਾਨ ਤੇ ਮਜ਼ਦੂਰ ਰੱਦ ਕਰਦੇ ਹਨ। ਉਹਨਾਂ ਕਿਹਾ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਮੁੱਢੋਂ ਰੱਦ ਕੀਤਾ ਜਾਵੇ, ਪਰ ਇਸ ਉੱਤੇ ਸਰਕਾਰ ਨੂੰ ਵਿਚਾਰ ਕਰਨੀ ਚਾਹੀਦੀ ਹੈ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਜ਼ਮੀਨ ਬਚਾਓ ਪੰਜਾਬ ਬਚਾਓ ਨਾਅਰੇ ਤਹਿਤ ਵੀਹ ਅਗਸਤ ਨੂੰ ਮਹਾਰੈਲੀ ਕਰਾਂਗੇ। ਉਹਨਾਂ ਕਿਹਾ ਕਿ ਅਠਾਈ ਜੁਲਾਈ ਨੂੰ ਪੰਜਾਬ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨੇ ਲਗਾਵਾਂਗੇ ਅਤੇ ਮੰਗ ਪੱਤਰ ਸੌਂਪਾਂਗੇ। ਪੰਧੇਰ ਨੇ ਇਹ ਵੀ ਕਿਹਾ ਕਿ ਤੀਹ ਜੁਲਾਈ ਨੂੰ ਟਰੈਕਟਰ ਮਾਰਚ ਕੀਤਾ ਜਾਵੇਗਾ। ਇਸ ਤੋਂ ਅਗਲੇ ਪ੍ਰੋਗਰਾਮ ਵਿੱਚ ਗਿਆਰਾਂ ਅਗਸਤ ਨੂੰ ਮੋਟਰਸਾਈਕਲ ਰੈਲੀ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਪੰਧੇਰ ਨੇ ਕਿਹਾ ਕਿ ਅਸੀਂ ਐਸਕੇਐਮ ਨੂੰ ਚਿੱਠੀ ਲਿਖ ਕੇ ਇਕੱਠੇ ਹੋਣ ਲਈ ਕਹਾਂਗੇ ਅਤੇ ਛੱਬੀ ਅਗਸਤ ਨੂੰ ਕਿਸਾਨ ਭਵਨ ਵਿੱਚ ਮੀਟਿੰਗ ਕਰਾਂਗੇ।
ਇਹਦੇ 'ਚ ਤਾਂ ਸਪਸ਼ਟ ਆ ਵੀ ਪੰਜਾਬ ਸਰਕਾਰ ਅੱਗੇ ਵੱਧ ਰਹੀ ਆ, ਜਿਵੇਂ ਟਕਰਾਵਾਂ ਏਜੰਡਾ ਲੈ ਕੇ ਆ ਰਹੀ ਆ ਪੂਰਾ ਪੂਰਾ ਵੀ ਸਾਡਾ ਕੰਮ ਸਹੀ ਆ ਜੋ ਨਜ਼ਰ ਆ ਰਿਹਾ। ਪਰ ਦੇਖੋ, ਪੰਜਾਬ ਦੇ ਲੋਕ ਨੇ, ਜ਼ਮੀਨਾਂ ਨਾਲ ਪੰਜਾਬ ਆਬਾਦ ਆ, ਇਹਦਾ ਅਰਥਚਾਰਾ ਪੂਰੀਆਂ ਜ਼ਮੀਨਾਂ ਤੇ ਖੜਾ ਵਾ। ਤੋਂ ਮੋਦੀ ਸਰਕਾਰ ਨੇ ਵੀ, ਭਾਵੇਂ ਮੋਦੀ ਸਰਕਾਰ ਇਸ ਨੀਤੀ ਦੇ ਪਿੱਛੇ ਵੀ ਹੈਗੀ ਆ, ਉਹਨਾਂ ਵੀ ਪੰਗਾ ਲਿਆ ਸੀਗਾ ਜਦੋਂ ਦੇਸ਼ ਦੀਆਂ ਜ਼ਮੀਨਾਂ ਤੇ ਹੜੱਪਣ ਦਾ ਫੈਸਲਾ ਤੋਂ ਵੀ ਵਾਪਸ ਲੈਣਾ ਪੈ ਗਿਆ। ਤੇ ਪੰਜਾਬ ਸਰਕਾਰ ਜਲਦੀ ਸਮਝ ਲੂਗੀ, ਨਹੀਂ ਤੇ ਠੀਕ ਹੈ, ਨਹੀਂ ਤੇ ਫਿਰ ਅੰਦੋਲਨ ਦਾ ਸੇਕ ਝੱਲਣ ਨੂੰ ਤਿਆਰ ਰਹੇ, ਫਿਰ ਦੇਖਾਂਗੇ ਕੀ। ਨਹੀਂ ਦੇਖੋ, ਅਜੇ ਤਾਂ ਪਰਸੈਪਸ਼ਨ ਵਾਰ ਚੱਲ ਰਹੀ ਆ ਵੀ ਉਹ ਕਹਿੰਦੇ ਸਾਡੀ ਪਰਸੈਪਸ਼ਨ ਬਣ ਜਾਵੇ ਵੀ ਪਾਲਿਸੀ ਬਹੁਤ ਵਧੀਆ। ਵਧੀਆ ਪਾਲਿਸੀ ਦੇ ਲਈ ਝੂਠਾ ਪ੍ਰਚਾਰ ਕਰਨ ਦੀ ਲੋੜ ਨਹੀਂ ਹੁੰਦੀ, ਲੋਕ ਵੈਸੇ ਸਮਝਦੇ ਹੁੰਦੇ ਆ। ਇੱਧਰ ਕਿਸਾਨ ਅਸਲ ਹਕੀਕਤ ਦੱਸ ਰਹੇ ਵੀ ਅਸਲ ਵਿੱਚ ਤੁਹਾਡੀਆਂ ਜ਼ਮੀਨਾਂ ਹੜੱਪਣੀਆਂ ਵਾ, ਉਹ ਡਿਵੈਲਪ ਪਤਾ ਨਹੀਂ ਕਿੰਨੇ ਸਾਲਾਂ ਨੂੰ ਜਾ ਕੇ ਹੋਣੀ ਆ, ਅਸਲ ਵਿੱਚ ਕਿਸੇ ਨਾ ਕਿਸੇ ਢੰਗ ਨਾਲ ਜ਼ਮੀਨ ਖੋਹਣੀ ਆ, ਉਹ ਜ਼ਮੀਨਾਂ ਤੇ ਹਮਲਾਵਰ ਹੋ ਕੇ ਆ ਰਹੇ ਨੇ। ਇਹ ਦੋ ਆ ਗਾਹਾਂ ਜਾ ਕੇ ਅਸਲ ਵਿੱਚ ਜਿਹੜੀ ਤੁਸੀਂ ਗੱਲ ਕਹੀ ਆ ਵੀ ਫਿਰ ਤਾਂ ਜਿਹੜੀ ਸੰਘਰਸ਼ ਹੁੰਦਾ ਉਹ ਕਿਸਾਨ ਦੇ ਖੇਤ 'ਚ ਜਾ ਕੇ ਹੁੰਦਾ ਹੁੰਦਾ, ਉਹ ਉਹਦਾ ਦੂਜਾ ਪੜਾਅ ਹੋਊਗਾ। ਤਾਂ ਮੈਨੂੰ ਨਹੀਂ ਲੱਗਦਾ ਪੰਜਾਬ ਵਾਲੇ ਵੀ ਐ ਸੌਖੇ ਦੇ ਦੇਣਗੇ ਵੀ ਕਿਸਾਨਾਂ ਨੂੰ ਮਾਰਿਆਂ ਤੋਂ ਬਗੈਰ ਜ਼ਮੀਨ ਲੈਣਗੇ। ਅਸੀਂ ਦੋਵੇਂ ਆ ਜਿਹੜਾ ਹੁਣ ਲੋਕਾਂ ਤੱਕ ਪ੍ਰਚਾਰ ਪ੍ਰੋਪਗੈਂਡਾ ਲੈ ਕੇ ਜਾਣਾ, ਇਹਦੇ ਵਿੱਚ ਵੀ ਆਪਣਾ ਕੰਮ ਕਰਾਂਗੇ, ਔਰ ਜਿਹੜੀ ਫਿਰ ਗਰਾਊਂਡ ਤੇ ਮੌਕੇ ਤੇ ਸੰਘਰਸ਼ ਹੋਣਾ ਉਹਦੇ ਲਈ ਵੀ ਮਨ ਬਣਾਵਾਂਗੇ। ਤੇ ਪੰਜਾਬ ਸਰਕਾਰ ਜਲਦੀ ਸਮਝ ਲੂਗੀ, ਨਹੀਂ ਤੇ ਠੀਕ ਹੈ, ਨਹੀਂ ਤੇ ਫਿਰ ਅੰਦੋਲਨ ਦਾ ਸੇਕ ਝੱਲਣ ਨੂੰ ਤਿਆਰ ਰਹੇ, ਫਿਰ ਦੇਖਾਂਗੇ ਕੀ।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪ੍ਰੈਸ ਵਾਰਤਾ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਕਿਸਾਨ ਤੇ ਮਜ਼ਦੂਰ ਰੱਦ ਕਰਦੇ ਹਨ। ਉਹਨਾਂ ਕਿਹਾ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਮੁੱਢੋਂ ਰੱਦ ਕੀਤਾ ਜਾਵੇ, ਪਰ ਇਸ ਉੱਤੇ ਸਰਕਾਰ ਨੂੰ ਵਿਚਾਰ ਕਰਨੀ ਚਾਹੀਦੀ ਹੈ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਜ਼ਮੀਨ ਬਚਾਓ ਪੰਜਾਬ ਬਚਾਓ ਨਾਅਰੇ ਤਹਿਤ ਵੀਹ ਅਗਸਤ ਨੂੰ ਮਹਾਰੈਲੀ ਕਰਾਂਗੇ। ਉਹਨਾਂ ਕਿਹਾ ਕਿ ਅਠਾਈ ਜੁਲਾਈ ਨੂੰ ਪੰਜਾਬ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨੇ ਲਗਾਵਾਂਗੇ ਅਤੇ ਮੰਗ ਪੱਤਰ ਸੌਂਪਾਂਗੇ। ਪੰਧੇਰ ਨੇ ਇਹ ਵੀ ਕਿਹਾ ਕਿ ਤੀਹ ਜੁਲਾਈ ਨੂੰ ਟਰੈਕਟਰ ਮਾਰਚ ਕੀਤਾ ਜਾਵੇਗਾ। ਇਸ ਤੋਂ ਅਗਲੇ ਪ੍ਰੋਗਰਾਮ ਵਿੱਚ ਗਿਆਰਾਂ ਅਗਸਤ ਨੂੰ ਮੋਟਰਸਾਈਕਲ ਰੈਲੀ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਪੰਧੇਰ ਨੇ ਕਿਹਾ ਕਿ ਅਸੀਂ ਐਸਕੇਐਮ ਨੂੰ ਚਿੱਠੀ ਲਿਖ ਕੇ ਇਕੱਠੇ ਹੋਣ ਲਈ ਕਹਾਂਗੇ ਅਤੇ ਛੱਬੀ ਅਗਸਤ ਨੂੰ ਕਿਸਾਨ ਭਵਨ ਵਿੱਚ ਮੀਟਿੰਗ ਕਰਾਂਗੇ।
ਇਹਦੇ 'ਚ ਤਾਂ ਸਪਸ਼ਟ ਆ ਵੀ ਪੰਜਾਬ ਸਰਕਾਰ ਅੱਗੇ ਵੱਧ ਰਹੀ ਆ, ਜਿਵੇਂ ਟਕਰਾਵਾਂ ਏਜੰਡਾ ਲੈ ਕੇ ਆ ਰਹੀ ਆ ਪੂਰਾ ਪੂਰਾ ਵੀ ਸਾਡਾ ਕੰਮ ਸਹੀ ਆ ਜੋ ਨਜ਼ਰ ਆ ਰਿਹਾ। ਪਰ ਦੇਖੋ, ਪੰਜਾਬ ਦੇ ਲੋਕ ਨੇ, ਜ਼ਮੀਨਾਂ ਨਾਲ ਪੰਜਾਬ ਆਬਾਦ ਆ, ਇਹਦਾ ਅਰਥਚਾਰਾ ਪੂਰੀਆਂ ਜ਼ਮੀਨਾਂ ਤੇ ਖੜਾ ਵਾ। ਤੋਂ ਮੋਦੀ ਸਰਕਾਰ ਨੇ ਵੀ, ਭਾਵੇਂ ਮੋਦੀ ਸਰਕਾਰ ਇਸ ਨੀਤੀ ਦੇ ਪਿੱਛੇ ਵੀ ਹੈਗੀ ਆ, ਉਹਨਾਂ ਵੀ ਪੰਗਾ ਲਿਆ ਸੀਗਾ ਜਦੋਂ ਦੇਸ਼ ਦੀਆਂ ਜ਼ਮੀਨਾਂ ਤੇ ਹੜੱਪਣ ਦਾ ਫੈਸਲਾ ਤੋਂ ਵੀ ਵਾਪਸ ਲੈਣਾ ਪੈ ਗਿਆ। ਤੇ ਪੰਜਾਬ ਸਰਕਾਰ ਜਲਦੀ ਸਮਝ ਲੂਗੀ, ਨਹੀਂ ਤੇ ਠੀਕ ਹੈ, ਨਹੀਂ ਤੇ ਫਿਰ ਅੰਦੋਲਨ ਦਾ ਸੇਕ ਝੱਲਣ ਨੂੰ ਤਿਆਰ ਰਹੇ, ਫਿਰ ਦੇਖਾਂਗੇ ਕੀ। ਨਹੀਂ ਦੇਖੋ, ਅਜੇ ਤਾਂ ਪਰਸੈਪਸ਼ਨ ਵਾਰ ਚੱਲ ਰਹੀ ਆ ਵੀ ਉਹ ਕਹਿੰਦੇ ਸਾਡੀ ਪਰਸੈਪਸ਼ਨ ਬਣ ਜਾਵੇ ਵੀ ਪਾਲਿਸੀ ਬਹੁਤ ਵਧੀਆ। ਵਧੀਆ ਪਾਲਿਸੀ ਦੇ ਲਈ ਝੂਠਾ ਪ੍ਰਚਾਰ ਕਰਨ ਦੀ ਲੋੜ ਨਹੀਂ ਹੁੰਦੀ, ਲੋਕ ਵੈਸੇ ਸਮਝਦੇ ਹੁੰਦੇ ਆ। ਇੱਧਰ ਕਿਸਾਨ ਅਸਲ ਹਕੀਕਤ ਦੱਸ ਰਹੇ ਵੀ ਅਸਲ ਵਿੱਚ ਤੁਹਾਡੀਆਂ ਜ਼ਮੀਨਾਂ ਹੜੱਪਣੀਆਂ ਵਾ, ਉਹ ਡਿਵੈਲਪ ਪਤਾ ਨਹੀਂ ਕਿੰਨੇ ਸਾਲਾਂ ਨੂੰ ਜਾ ਕੇ ਹੋਣੀ ਆ, ਅਸਲ ਵਿੱਚ ਕਿਸੇ ਨਾ ਕਿਸੇ ਢੰਗ ਨਾਲ ਜ਼ਮੀਨ ਖੋਹਣੀ ਆ, ਉਹ ਜ਼ਮੀਨਾਂ ਤੇ ਹਮਲਾਵਰ ਹੋ ਕੇ ਆ ਰਹੇ ਨੇ। ਇਹ ਦੋ ਆ। ਗਾਹਾਂ ਜਾ ਕੇ ਅਸਲ ਵਿੱਚ ਜਿਹੜੀ ਤੁਸੀਂ ਗੱਲ ਕਹੀ ਆ ਵੀ ਫਿਰ ਤਾਂ ਜਿਹੜੀ ਸੰਘਰਸ਼ ਹੁੰਦਾ ਉਹ ਕਿਸਾਨ ਦੇ ਖੇਤ 'ਚ ਜਾ ਕੇ ਹੁੰਦਾ ਹੁੰਦਾ, ਉਹ ਉਹਦਾ ਦੂਜਾ ਪੜਾਅ ਹੋਊਗਾ। ਤਾਂ ਮੈਨੂੰ ਨਹੀਂ ਲੱਗਦਾ ਪੰਜਾਬ ਵਾਲੇ ਵੀ ਐ ਸੌਖੇ ਦੇ ਦੇਣਗੇ ਵੀ ਕਿਸਾਨਾਂ ਨੂੰ ਮਾਰਿਆਂ ਤੋਂ ਬਗੈਰ ਜ਼ਮੀਨ ਲੈਣਗੇ। ਅਸੀਂ ਦੋਵੇਂ ਆ ਜਿਹੜਾ ਹੁਣ ਲੋਕਾਂ ਤੱਕ ਪ੍ਰਚਾਰ ਪ੍ਰੋਪਗੈਂਡਾ ਲੈ ਕੇ ਜਾਣਾ, ਇਹਦੇ ਵਿੱਚ ਵੀ ਆਪਣਾ ਕੰਮ ਕਰਾਂਗੇ, ਔਰ ਜਿਹੜੀ ਫਿਰ ਗਰਾਊਂਡ ਤੇ ਮੌਕੇ ਤੇ ਸੰਘਰਸ਼ ਹੋਣਾ ਉਹਦੇ ਲਈ ਵੀ ਮਨ ਬਣਾਵਾਂਗੇ।